ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹਣਾ ਤੁਹਾਡੇ ਮਾਧਮ ਜਿਹੜੇ ਦੱਸਣਾ ਚਾਹਣਾ ਕਿ ਕੱਲ ਜਦੋਂ ਐਲੋਪੀ ਲੀਡਰ ਸਾਹਿਬ ਬੋਲਣ ਲੱਗੇ ਉਹਨਾਂ ਨੇ ਖੁਦ ਕਿਹਾ ਕਿ ਮੈਨੂੰ ਟਾਈਮ ਦੇ ਦਿਓ ਸਾਡੇ ਜਿਹੜੇ ਵੀ ਕਾਂਗਰਸੀ ਐਮਐਲਏ ਸਾਬਾਨ ਨੇ ਬੋਲਣਾ ਹੈ ਉਹਨਾਂ ਦਾ ਸਮਾਂ ਮੈਨੂੰ ਦੇ ਦਿਓ ਉਹਨਾਂ ਨੂੰ ਸਮਾਂ ਉਹਨਾਂ ਦਾ ਦੇਤਾ ਸੋ ਉਹਦਾ ਆਪਦਾ ਸਮਾਂ ਵੀ ਲੈ ਕੇ ਫਿਰ ਬੜਿੰਗ ਸਾਹਿਬ ਜਿਵੇਂ ਬੱਚੇ ਜਿੱਦ ਕਰਦੇ ਮੈਂ ਫਰਸ਼ ਤੇ ਲਟਣ ਦਾ ਮੈਨੂੰ ਵੀ ਸਮਾਂ ਮੈਨੂੰ ਵੀ ਸਮਾਂ ਉਨ ਸਮਾਂ ਜਿੰਨਾ ਹੈਗਾ ਉਨੇ ਹੀ ਮਿਲਣਾ ਹੈ ਇਹ ਬੱਚਿਆਂ ਲਈ ਜਿੱਦ ਨਹੀਂ ਕਰਨੀ ਚਾਹੀਦੀ ਇਹ ਵਿਧਾਨ ਸਭਾ ਵਿਧਾਨ ਸਭਾ ਦੇ ਅੰਦਰ ਕਾਇਦਾ ਕਾਨੂੰਨ ਹੁੰਦਾ ਹੈ ਕਾਇਦੇ ਕਾਨੂੰਨ ਦੇ ਤਹਿਤ ਸਮਾਂ ਮਿਲਦਾ ਹੈ ਕੋਈ ਇਹ ਥੋੜੀਆ ਵੀ ਜਿੱਦ ਕਰਨ ਲੱਗਾ ਕੋਈ ਮੈਨੂੰ ਸਮਾਂ ਦੇ ਤਾਂ ਮੈਂ ਇਦਾਂ ਨਹੀਂ ਹੋਇਆ ਕਰਦਾ ਸੋ ਜੋ ਸਪੀਕਰ ਸਾਹਿਬ ਦਾ ਕਿਸੇ ਨਾਲ ਪੱਖਪਾਤ ਨਹੀਂ ਬਿਲਕੁਲ ਜਿਹਦਾ ਜਿੰਨਾ ਸਮਾਂ ਬਣਦਾ ਉਹਨੂੰ ਉਸੇ ਹਿਸਾਬ ਨਾਲ ਪਹਿਲਾਂ ਕਹਿੰਦੇ ਨੇ ਕਿ ਤੁਹਾਡਾ ਇੰਨਾ ਸਮਾਂ ਇੰਨਾ ਸਮਾਂ ਹੋਰ ਸਾਤੋਂ ਕੀ ਭਾਲਦੇ ਨੇ ਪ੍ਰਿੰਸ ਸਾਹਿਬ ਕਹਿੰਦੇ ਕਿ ਮੈਂ ਤਾਂ ਸਰਕਾਰ ਦੇ ਹੱਕ ਵਿੱਚ ਵੀ ਕੁਝ ਗੱਲਾਂ ਕਰਨੀਆਂ ਸੀ ਕਹਿੰਦੇ ਕੱਛ ਨਹੀਂ ਕਰਨਾ ਜਦੋਂ ਇਹਨਾਂ ਦੀ ਸਰਕਾਰ ਦੀ ਉਦੋਂ ਕੁਝ ਕਰ ਨਹੀਂ ਸਕੇ ਹੁਣ ਕੀ ਇਹਨਾਂ ਨੇ ਹੱਕ ਚ ਕਰਨੀਆਂ ਹੁਣ ਇਹਨਾਂ ਦੀ ਕੋਈ ਲੜਾਈ ਆ ਸਭ ਦੀ ਹਰ ਇੱਕ ਦਾ ਆ ਮੇਰੀ ਜਨਾਨੀ ਨੂੰ ਟਿਕਟ ਮਿਲ ਜੇ ਲੋਕ ਸਭਾ ਦੀ ਮੇਰੀ ਜਨ ਇਹ ਲੋਕ ਸਭਾ ਦੀ ਟਿਕਟ ਪਿੱਛੇ ਹੁਣ ਨਾ ਫਰੇ ਫਿਰਦੇ ਨੇ ਇਹਨਾਂ ਦਾ ਫਰੇਵਾ ਨਾ ਸੀਐਮ ਸਾਹਿਬ ਨੇ ਬਹੁਤ ਠੀਕ ਕਰਤਾ ਰਹਿੰਦਾ ਖੁੰਦਾ ਇਹਨਾਂ ਨੂੰ ਜਿਹੜਾ ਹੈਗਾ ਅੱਜ ਇਹਨਾਂ ਨੂੰ ਦਵਾਂਗੇ ਉਹ ਦਇਆ ਕਰਦੇ ਨੇ ਚੂਰ ਨਾ ਜਖਵਾਵਾਂਗੇ ਦੇਖਦੇ ਜਾਓ ਉਹ ਕਹਿੰਦੇ ਹਰ ਹਰ ਪਾਰਟਨਰ ਦਾ ਬਜਟ ਪਤਾ ਨਾ ਸਾਬ ਨਹੀਂ ਸੁਣੋ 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 ਸੁਣਾ ਇੱਕ ਇੱਕ ਕਰਕੇ ਜਿੰਦਰੇ ਦਾ ਮਤਲਬ ਇਹ ਸੀ ਵੀ ਬਾਹਰ ਨਾ ਨਿਕਲ ਜਾਣ ਕੱਲ ਜਿੰਦਰੇ ਲਾਏ ਨਹੀਂ ਉਹ ਭੱਜ ਗਏ ਨਾ ਜਿਆ ਭੱਜ ਗਏ ਨਾ ਸੋ ਇਹਨਾਂ ਦਿੱਤਾ ਅਸੀਂ ਤਾਂ ਖੁਦ ਪਰੇਸ਼ਾਨ ਆ ਵੀ ਕਿਉਂ ਨਹੀਂ ਅੰਦਰ ਬੈਠਦੇ ਪੰਜਾਬ ਦੀ ਗੱਲ ਅੰਦਰ ਹੋਵੇ ਇਹ ਅੰਦਰ ਬੈਠਦੇ ਨਹੀਂ ਮਰਜ਼ੇ ਦੇਖ ਲੈ ਵੀ ਇਹ ਅਜੇ ਮਰਜ਼ੇ ਖੜੇ ਨੇ ਇੱਕ ਆ ਕੇ ਬਾਹਰ ਕਰਕੇ ਮੀਡੀਆ ਨੂੰ ਸੰਬੋਧਨ ਉਹ ਜਾ ਕੇ ਰਜਾਈ ਚ ਪੈ ਜਾਂਦਾ ਅਗਲੇ ਦਿਨ ਆਉਂਦਾ ਹੈ ਸੋ ਕਾਰਨ ਕੀ ਆ ਇਹਨਾਂ ਨੂੰ ਚਾਹੀਦੀ ਆ ਸ਼ੋਹਰਤ ਕਿਉਂਕਿ ਮੀਡੀਆ ਸਾਹਮਣੇ ਆ ਕੇ ਬੋਲਣ ਮੀਡੀਆ ਇਹਨਾਂ ਨੂੰ ਮਾਰਾ ਮੋਟਾ ਦਿਖਾਈ ਜਾਵੇ ਇਹਨਾਂ ਨੂੰ ਪੰਜਾਬ ਦੀ ਕਿੱਥੇ ਆ 726 ਕਿਸਾਨ ਸ਼ਹੀਦ ਹੋਏ ਬਾਰਡਰਾਂ ਤੇ ਦੱਸੋ ਇਹਨਾਂ ਨੇ ਕਿਹਨੂੰ ਸ਼ਹੀਦ ਹੋ ਦਿੱਤਾ ਆਪਣੇ ਦਿੱਤਾ ਹੀ ਕੋਈ ਨੂੰ ਕਿਸੇ ਨੂੰ ਆਪਣਾ ਸਰਦਾ ਅਜਲੀ ਦਿੱਤੀ ਉਰੇ ਕਿਸੇ ਨੂੰ ਸਰਦਾ ਅਜਲੀ ਨਹੀਂ ਦਿੱਤੀ ਇਹਨਾਂ ਨੇ ਨੌਕਰੀ ਕਿਸੇ ਨੂੰ ਦਿੱਤੀ ਸਾਢੇ 4 ਸਾਲ ਲੰਘੀਆਂ ਸਰਕਾਰਾਂ ਸੁਤੀਆਂ ਪਈਆਂ ਰਹਿੰਦੀਆਂ ਸਾਢੇ 4 ਸਾਲ ਸਾਡੇ 4 ਸਾਲ ਬਾਅਦ ਇਹਨਾਂ ਨੇ ਨੌਕਰੀਆਂ ਦਾ ਨੋਟੀਫਿਕੇਸ਼ਨ ਕਰਨਾ ਨੋਟੀਫਿਕੇਸ਼ਨ ਕਰਕੇ ਵਿੱਚ ਜੇ ਫਸਾ ਕੇ ਨੌਕਰੀਆਂ ਲੰਘ ਜਾਂਦੇ ਜੇ ਸਾਨੂੰ ਦੁਬਾਰੇ ਬਣਾਉਂਗੇ ਤਾਂ ਅਸੀਂ ਆ ਕੇ ਤੁਹਾਨੂੰ ਨੌਕਰੀਆਂ ਦੇ ਦਾਂਗੇ ਨਹੀਂ ਖਤਮ ਕਹਾਣੀ ਤੁਸੀਂ ਕਹਿੰਦੇ ਹੋ ਕਿ ਫੋਟੋ ਦਾ ਸ਼ੌਂਕ ਹੈ ਬਾਜਰਾ ਸਾਹਿਬ ਹਰ ਵਾਰੀ ਕਹਿੰਦੇ ਉਹਨਾਂ ਨੇ ਕੱਲ ਵੀ ਗਿਆ ਉਹਦੇ ਸਾਡੇ ਵਾਲੀ ਕੈਮਰਾ ਦੂਰ ਹੋ ਜਾਂਦਾ ਆਪਦੇ ਨੇ ਨੇੜੇ ਕਰ ਲੈਂਦੇ ਇਹਨੂੰ ਇੱਕ ਗੱਲ ਕਹਿ ਦਿਓ ਸਾਰਾ ਪਿੰਡ ਮਰ ਜਾਏ ਤੇਨੂੰ ਨੰਬਰਦਾਰੀ ਨਹੀਂ ਮਿਲਣੀ ਇਹਨੂੰ ਐਮਸੀਮ ਨਹੀਂ ਬਣ ਸਕਦਾ ਜੋ ਮਰਜ਼ੀ ਹੋ ਜਾਵੇ